ਝਾੜੂ ਜਿਹੜਾ ਤੀਲਾ ਤੀਲਾ ਹੋ ਜਾਣਾ। ਇਹ ਪਤਾ ਹੀ ਨਹੀਂ ਕਿੰਨੇ ਕੁ ਜ਼ੀਰੋ ਇਹਦੇ ਅੱਗੇ ਲੱਗਣੇ ਆ ਤੇ ਕਿੰਨੇ ਕੁ ਇਹਦੇ ਪਿੱਛੇ ਲੱਗਣੇ ਆ। ਕਾਉਂਸਲਰ ਬਣਿਆ ਤਲਬੀਰ ਗਿੱਲ ਕਦੀ?
ਉਹ ਆਪਣੀ ਪਾਰਟੀ ਦਾ ਨਹੀਂ ਬਣਿਆ।
ਕਦੀ ਕਦੀ ਤਲਬੀਰ ਗਿੱਲ ਐਮਐਲਏ ਬਣਿਆ? ਕਦੀ ਕਿਸੇ ਪਿੰਡ ਦਾ ਸਰਪੰਚ ਵੀ ਰਿਹਾ? ਹੂਜ਼ Talbir Gill? ਉਹ ਮਜੀਠੀਆ ਤੋਂ ਉਦੋਂ ਪਛਾਣਾ ਜਦੋਂ ਮਜੀਠੀਆ ਆਪ ਚੂਈ ਮੂਈ ਹੋਈ ਪਈ ਆ। ਮੈਂ ਮਜੀਠੀਆ ਨਾਲ ਉਦੋਂ ਲੜਾਈ ਲੜੀ ਸੀ ਜਦੋਂ ਮਜੀਠੀਆ ਆਪਣੇ ਆਪ ਨੂੰ ਬੱਬਰ ਸ਼ੇਰ ਮੰਨਦਾ ਸੀਗਾ ਤੇ ਬੱਬਰ ਸ਼ੇਰ ਦੀਆਂ ਵੀ ਕੌਡੀਆਂ ਲਵਾਈਆਂ ਸੀ ਬੁਲਾਰੀਏ ਨੇ।
ਗੰਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਪੰਜਾਬ ਕਾਂਗਰਸ ਅੱਜ ਸੜਕਾਂ ਤੇ ਉਤਰੀ ਹੈ ਤਾਂ ਅੰਮ੍ਰਿਤਸਰ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਹਦੇ ਵਿੱਚ ਕੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਸਾਂਸਦ ਔਜਲਾ ਪਹੁੰਚ ਰਹੇ। ਸਰ, ਕੀ ਕਹੋਗੇ?
ਅੱਜ ਅੰਮ੍ਰਿਤਸਰ ਦੇ ਵਿੱਚ ਗੰਦਗੀ ਦੇ ਢੇਰ ਲੱਗੇ ਨੇ, ਪਾਣੀ ਗੰਦਾ ਪੀਣ ਵਾਲਾ ਆ ਰਿਹਾ, ਕੋਈ ਹੱਲ ਨਹੀਂ ਹੋ ਰਿਹਾ, ਸੀਵਰੇਜ ਬੰਦ ਨੇ। ਅੱਜ ਸਾਰਾ ਸ਼ਹਿਰ ਤਰਾਸ ਤਰਾਸ ਕਰ ਰਿਹਾ। ਅਸੀਂ ਬਹੁਤ ਚਿਰ ਦੇ 4 ਮਹੀਨੇ ਦੇ ਲੱਗੇ, ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਅਸੀਂ ਕਹਿਣਾ ਚਾਹੁੰਦੇ ਲੋਕ ਇਹਨਾਂ ਤੋਂ ਸਵਾਲ ਪੁੱਛਣ, ਲੋਕੀ ਇਹਨਾਂ ਤੋਂ ਸਵਾਲ ਪੁੱਛਣ ਕਿ ਲੋਕ ਇਹ ਕਿੱਥੇ ਸੁੱਤੇ ਨੇ। ਹੁਣ ਇਹ ਕਾਰਪੋਰੇਸ਼ਨ ਇਹਨਾਂ ਜਾਣਾ ਲੋਕਾਂ ਕੋਲ, ਲੋਕੀ ਇਹਨਾਂ ਤੋਂ ਸਵਾਲ ਪੁੱਛਣ। 2 ਸਾਲ ਤੋਂ ਕਾਰਪੋਰੇਸ਼ਨ ਹੈ ਨਹੀਂ, ਕੋਈ ਕਾਉਂਸਲਰ ਨਹੀਂ ਹੈਗਾ, ਕਿੱਦਾਂ ਸ਼ਹਿਰ ਚੱਲੇਗਾ? ਪਵਿੱਤਰ ਸ਼ਹਿਰ ਹੈ, ਇਤਿਹਾਸਕ ਸ਼ਹਿਰ ਹੈ, ਕਿਉਂ ਨਹੀਂ ਇਹ ਕੰਮ ਹੋ ਰਹੇ?
ਸਾਡੇ ਨਾਲ ਬੁਲਾਰੀਆ ਜੀ ਮੁਝੇ ਬੁਲਾਰੀਆ ਜੀ, ਕਿੰਨਾ ਕੁ ਚੈਲੰਜ ਹੈ ਤੁਹਾਡੇ ਵਾਸਤੇ?
ਚੈਲੰਜ ਕੋਈ ਨਹੀਂ ਆ, ਕਿਉਂਕਿ ਇਹ ਸਰਕਾਰ ਨਿਕੰਮੀ ਆ। ਚੈਲੰਜ ਤਾਂ ਹੁੰਦਾ ਜੇ ਇਹਨਾਂ ਨੇ ਕੋਈ ਕੰਮ ਕੀਤਾ ਹੁੰਦਾ। 2 ਸਾਲਾਂ 'ਚ ਇਹਨਾਂ ਨੇ ਸ਼ਹਿਰ ਨੂੰ ਨਕਾਰਾ ਕਰਕੇ ਰੱਖ ਦਿੱਤਾ। ਕੋਈ ਵੀ ਪ੍ਰਣਾਲੀ ਅੱਜ ਕੰਮ ਨਹੀਂ ਕਰ ਰਹੀ ਕਾਰਪੋਰੇਸ਼ਨ ਦੇ। ਅੱਜ ਅਸੀਂ ਇੱਥੇ ਧਰਨਾ ਇਸ ਕਰਕੇ ਦੇ ਰਹੇ ਹਾਂ ਕਿਉਂਕਿ ਹਰ ਮੁਹੱਲੇ ਦਾ ਸੀਵਰੇਜ ਬੰਦ ਹੈ, ਗੰਦਗੀ ਦੇ ਢੇਰ ਲੱਗੇ ਨੇ, ਚਾਹੇ ਭਗਤਾਂ ਵਾਲਾ ਡੰਪ ਹੋਵੇ, ਚਾਹੇ ਝਬਾਲ ਰੋਡ ਤੇ ਡੰਪ ਹੋਵੇ, ਕੋਈ ਇਸ ਸਰਕਾਰ ਨੇ ਇੰਤਜ਼ਾਮ ਨਹੀਂ ਕੀਤੇ। ਅੱਜ ਜਣ ਜਣ ਦੁਖੀ ਹੈ। ਅੰਦਰ ਵੜਦੇ ਆ।
ਬੁਲਾਰੀਆ ਸਾਹਿਬ, ਤਲਬੀਰ ਸਿੰਘ ਨੂੰ ਕਿੰਨਾ ਚੈਲੰਜ ਸਮਝਦੇ ਹੋ? ਤਲਬੀਰ ਗਿੱਲ ਬੜਕ ਮਾਰ ਰਹੇ ਨੇ, ਕਹਿੰਦੇ ਬੁਲਾਰੀਆ ਤੇ ਨਜ਼ਰ ਹੀ ਨਹੀਂ ਆਇਆ।
ਵੇਖੋ, ਨਾ ਉਹ ਕਦੀ ਚੈਲੰਜ ਪਹਿਲੇ ਸੀ, ਨਾ ਉਹ ਚੈਲੰਜ ਅੱਜ ਆ। ਮੈਂ ਕਦੀ ਕਿਸੇ ਬੰਦੇ ਨੂੰ ਚੈਲੰਜ ਸਮਝਿਆ ਹੀ ਨਹੀਂ ਆ।
ਨਹੀਂ।
ਆਪਣੇ ਆਪ ਨਾਲ ਕੰਪੀਟੀਸ਼ਨ ਹੁੰਦਾ ਔਰ ਉਹ ਕੰਪੀਟੀਸ਼ਨ ਜਾਰੀ ਰਹੇਗਾ।
ਪਰ ਉਹ ਅਕਾਲੀ ਦਲ 'ਚ ਵੀ ਤੁਹਾਨੂੰ ਇੱਕ ਤਰ੍ਹਾਂ ਦੀ ਟੱਕਰ ਦੇ ਰਹੇ ਸੀ ਤੇ ਹੁਣ ਆਮ ਆਦਮੀ ਪਾਰਟੀ 'ਚ ਆ ਗਏ ਆ।
ਉਹ ਜਿਹਨੂੰ ਮਰਜ਼ੀ ਟੱਕਰ ਦੇਈ ਜਾਣ, ਉਹ ਉਹਨਾਂ ਦਾ ਕੰਮ ਆ। ਮੈਂ ਕਦੀ ਵਿਰੋਧੀ ਨੂੰ ਵੇਖ ਕੇ ਕੰਮ ਨਹੀਂ ਕੀਤਾ, ਮੈਂ ਆਪਣੀ ਲੀਕ ਆਪ ਲੰਬੀ ਕੀਤੀ ਹੈ।
ਤੁਸੀਂ ਸਮਝਦੇ ਹੋ ਕਿ ਚੈਲੰਜ ਹੈ ਤੁਹਾਡੇ ਵਾਸਤੇ?
ਬਿਲਕੁਲ ਕੋਈ ਚੈਲੰਜ ਨਹੀਂ, ਇਲੈਕਸ਼ਨ ਦੇ ਰਿਜ਼ਲਟ ਤੋਂ ਪਤਾ ਲੱਗ ਜਾਏਗਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ, ਵਿਕਾਸ ਸੋਨੀ ਜੀ ਸਾਡੇ ਨਾਲ ਮੌਜੂਦ ਨੇ। ਸੋਨੀ ਸਾਹਿਬ, ਕੀ ਕਹਿਣਾ ਚਾਹੋਗੇ? ਤੁਹਾਡਾ ਹਲਕਾ ਸਭ ਨਾਲੋਂ ਜ਼ਿਆਦਾ ਪ੍ਰਭਾਵਿਤ ਹੈ।
ਸੋ ਸਾਰਾ ਸ਼ਹਿਰ ਹੀ ਪ੍ਰਭਾਵਿਤ ਹੈ ਸੁਮਿਤ ਜੀ। ਇਸ ਵੇਲੇ ਦੇਖੋ, ਕੂੜੇ ਦਾ ਇੰਨਾ ਮਾੜਾ ਹਾਲ ਹੈ, ਕਿਤੇ ਸਫਾਈ ਨਹੀਂ ਹੋ ਰਹੀ। ਬਹੁਤ ਮਾੜਾ ਹਾਲ ਹੈ, ਬਹੁਤ ਮਾੜਾ ਹਾਲ ਹੈ ਸ਼ਹਿਰ ਦਾ। ਇਹ ਉਹ ਮਜਬੂਰ ਹੋ ਕੇ ਸਾਨੂੰ ਲੋਕਾਂ ਦੀ ਆਵਾਜ਼ ਚੁੱਕਣ ਵਾਸਤੇ ਅੱਜ ਇੱਥੇ ਇਕੱਠਾ ਹੋਣਾ ਪੈ ਰਿਹਾ ਹੈ।
ਕੀ ਕਹੋਗੇ ਕਿ ਕਾਰਨ ਕੀ ਹੈ? ਤੁਸੀਂ ਵੀ ਆਖਿਰਕਾਰ ਇੱਕ
ਦੇਖੋ, 2 ਸਾਲ ਹੋ ਗਏ ਸਰਕਾਰ ਬਣੀ ਨੂੰ, 1.5 ਸਾਲ ਹੋ ਗਿਆ, ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਕਰਾ ਸਕੇ। ਜੇ ਕਾਰਪੋਰੇਸ਼ਨ ਇਲੈਕਸ਼ਨ ਨਹੀਂ ਕਰਾਉਣਗੇ, ਸ਼ਹਿਰ ਦੀ ਸਫਾਈ ਕੌਣ ਕਰਾਏਗਾ? ਔਰ ਇਹ ਮੁਲਾਜ਼ਮ ਅਫਸਰ ਆਪਣੇ ਦਫ਼ਤਰਾਂ 'ਚ ਬੈਠੇ ਸਫਾਈ ਨਹੀਂ ਕਰਾ ਪਾ ਰਹੇ। ਫੇਲੀਅਰ ਹੈ, ਟੋਟਲ ਫੇਲੀਅਰ।
ਬਿਲਕੁਲ, ਦਿਨੇਸ਼ ਬੱਸੀ ਸਾਡੇ ਨਾਲ ਮੌਜੂਦ ਨੇ। ਬੱਸੀ ਸਾਹਿਬ, ਕੀ ਕਹਿਣਾ ਚਾਹੋਗੇ ਇੱਥੇ?
ਇਹ ਸਰਕਾਰ ਫੇਰ ਸਰਕਾਰ ਹੈ, ਝੂਠ ਬੋਲ ਕੇ ਬਦਲਾਵ ਦੀ ਸਰਕਾਰ ਬਣਾਈ। ਪਿਛਲੇ 2 ਸਾਲ ਤੋਂ ਕਾਰਪੋਰੇਸ਼ਨ ਦਾ ਇਲੈਕਸ਼ਨ ਨਹੀਂ ਆਇਆ ਔਰ ਅਸੀਂ ਜਿੱਥੇ ਵੀ ਜਾ ਰਹੇ ਹਾਂ ਅੱਜ, ਲੋਕਾਂ ਕੋਲ ਇੱਕੋ ਸ਼ਿਕਾਇਤ, ਨਾ ਪਾਣੀ ਮਿਲ ਰਿਹਾ, ਨਾ ਬੱਤੀ ਮਿਲ ਰਹੀ ਹੈ, ਕੂੜਾ ਲਿਫਟਿੰਗ ਨਹੀਂ ਹੋ ਰਿਹਾ। ਔਰ ਅੱਜ ਪਿਛਲੇ 4 ਦਿਨ ਤੋਂ ਅਸੀਂ ਵੇਰਕੇ ਦੇ ਵਿੱਚ ਘੁੰਮ ਰਹੇ ਹਾਂ। ਵੇਰਕੇ ਦੇ ਵਿੱਚ, ਗੁਰੂ ਨਗਰ ਦੇ ਵਿੱਚ 4 ਦਿਨ ਤੋਂ ਨਾ ਬੱਤੀ ਹੈ, ਨਾ ਪਾਣੀ। ਅਸੀਂ ਟੈਂਕਰਾਂ ਦੇ ਨਾਲ ਉਹਨਾਂ ਨੂੰ ਪਾਣੀ ਵਿਚਾਰਿਆਂ ਨੂੰ ਭੇਜਿਆ। ਇਹ ਹਾਲਾਤ ਹੈ। ਇਹ ਸਰਕਾਰ ਝੂਠ ਬੋਲ ਕੇ ਬਦਲਾਅ ਦੀ ਸਰਕਾਰ ਬਣੀ ਸੀ ਔਰ ਲੋਕਾਂ ਨੇ ਅੱਜ ਇਹਨਾਂ ਨੂੰ, ਅਸੀਂ ਇਹਨਾਂ ਨੂੰ ਜਗਾਉਣ ਲਈ ਆਏ ਹਾਂ ਕਿ ਜਿਹੜੇ ਲੋਕ ਪਰੇਸ਼ਾਨ ਨੇ ਅੱਜ ਇਸ ਗਰਮੀ, 4-4 ਦਿਨ ਬੱਤੀ, ਤੁਸੀਂ ਅੱਧਾ ਘੰਟਾ ਨਹੀਂ ਬਹਿ ਸਕਦੇ, 4-4 ਦਿਨ ਤੋਂ ਬਿਨਾਂ ਬੱਤੀ, ਬਿਨਾਂ ਪਾਣੀ ਤੋਂ ਬਹਿ ਰਹੇ ਨੇ। ਜਿੱਥੇ ਤੁਰਦੇ ਆ, ਪੈਰਾਂ ਦੇ ਵਿੱਚ ਕੂੜੇ ਦੇ ਢੇਰ ਦਿਖਦੇ ਨੇ। ਇਸ ਕਰਕੇ ਇਸ ਸਰਕਾਰ ਨੂੰ ਅੱਜ ਜਗਾਉਣ ਲਈ ਆਏ।
ਇਲੈਕਸ਼ਨਾਂ ਵੇਲੇ ਹੀ ਕਿਉਂ ਯਾਦ ਆਈ ਹੈ ਜੀ?
ਅਸੀਂ ਹਮੇਸ਼ਾ ਸਰਕਾਰ ਨੂੰ ਟਾਈਮ ਟੂ ਟਾਈਮ ਜਗਾਉਂਦੇ ਰਹੇ ਹਾਂ। ਔਜਲਾ ਸਾਹਿਬ ਨੇ ਚਾਰ ਲੈਟਰ ਆਲਰੇਡੀ ਲਿਖ ਚੁੱਕੇ ਹਾਂ, ਇੱਕ ਸਾਲ 'ਚ ਚਾਰ। ਅਸੀਂ ਤੇ ਉਡੀਕ ਰਹੇ ਸੀ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਣਗੇ, ਕਾਰਪੋਰੇਸ਼ਨ ਕਾਂਗਰਸ ਦੀ ਬਣੇਗੀ ਔਰ ਫਿਰ ਦੁਬਾਰਾ ਜਿਸ ਤਰ੍ਹਾਂ ਵਿਕਾਸ ਚੱਲ ਰਿਹਾ ਸੀ ਉਸ ਤਰ੍ਹਾਂ ਕਰਾਵਾਂਗੇ, ਜੋ ਜੋ ਚੱਲ ਰਿਹਾ ਸੀ ਉਹ ਬਣਾਵਾਂਗੇ। ਲੇਕਿਨ ਇਹ ਸਰਕਾਰ ਫੇਲ ਹੋ ਗਈ। ਕੋਈ ਗੱਲ ਨਹੀਂ, ਅਸੀਂ ਇਲੈਕਸ਼ਨ ਕਰਕੇ ਨਹੀਂ ਆਏ। 4 ਤਰੀਕ ਤੋਂ ਬਾਅਦ ਔਜਲਾ ਸਾਹਿਬ ਨੇ ਐਮਪੀ ਵੀ ਬਣਨਾ, ਉਸ ਤੋਂ ਬਾਅਦ ਫਿਰ ਇਹਨਾਂ ਦੇ ਦਰਵਾਜ਼ੇ ਖੜਕਾਵਾਂਗੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਜਿਹੜੇ ਸਭ ਤੋਂ ਵੱਡੀ ਗੱਲ ਤਾਂ ਇੱਥੇ ਹੋ ਰਹੀ ਹੈ, ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਪ੍ਰੋਟੈਸਟ ਜਿਹੜਾ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ, ਤਾਂ ਵੱਡਾ ਪ੍ਰੋਟੈਸਟ ਜਿਹੜਾ ਹੈ ਇੱਥੇ ਜਿਹੜਾ ਹੈ ਨਜ਼ਰ ਆ ਰਿਹਾ ਹੈ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਨਾਲ ਡਾਕਟਰ ਰਾਜਕੁਮਾਰ ਵੇਰਕਾ ਜੀ ਮੌਜੂਦ ਨੇ।
ਜਿਹੜੀਆਂ ਕਾਰਪੋਰੇਸ਼ਨਾਂ ਸੀਗੀਆਂ, ਇਹਨਾਂ ਦੇ ਮਨ 'ਚ ਡਰ ਸੀ, ਇਸ ਕਰਕੇ ਲਗਾਤਾਰ ਕਾਰਪੋਰੇਸ਼ਨ ਦੀ ਇਲੈਕਸ਼ਨ ਨੂੰ ਡਿਲੇ ਕਰਦੇ ਗਏ ਆ ਔਰ ਅੰਮ੍ਰਿਤਸਰ ਦੇ ਲੋਕ ਇਹਨਾਂ ਨੂੰ ਜਵਾਬ ਦੇਣਗੇ, ਟਿਕਾ ਕੇ ਜਵਾਬ।
ਵੇਰਕਾ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਪ੍ਰੋਟੈਸਟ ਕਰਨ ਆਏ ਹੋ, ਕੀ ਕਹਿਣਾ ਚਾਹੋਗੇ?
ਬਈ ਅੱਜ ਅਸੀਂ ਸਾਰੀ ਕੰਪੇਨ ਛੱਡ ਕੇ ਅਸੀਂ ਸਾਰੇ ਇੱਥੇ ਆ ਗਏ ਔਰ ਲੋਕਾਂ ਦੇ ਮਸਲੇ ਆ, ਲੋਕ ਗੰਦਾ ਪਾਣੀ ਸੀਵਰੇਜ ਦਾ ਮਿਕਸ ਹੋ ਕੇ ਪੀਣ ਲਈ ਮਜਬੂਰ ਹੋ ਗਏ ਹੈ ਔਰ ਲੋਕਾਂ ਦੀ ਹਾਲਤ ਬਦ ਨਾਲੋਂ ਬਦਤਰ ਹੋਈ ਪਈ ਹੈ। ਅਸੀਂ ਸਾਰੇ ਆਪਣੇ ਕੰਮਕਾਰ ਛੱਡ ਕੇ ਔਰ ਕੰਪੇਨ ਬੰਦ ਕਰਕੇ ਅਸੀਂ ਲੋਕਾਂ ਦੇ ਮਸਲਿਆਂ ਵਾਸਤੇ ਇੱਥੇ ਆਏ ਹਾਂ, ਲੇਕਿਨ ਕਾਰਪੋਰੇਸ਼ਨ ਦਫ਼ਤਰ ਅੱਜ ਛੁੱਟੀ ਨਹੀਂ ਆ, ਲੇਕਿਨ ਤਾਲਾ ਲੱਗਾ ਹੋਇਆ ਹੈ। ਇਹ ਹਾਲਾਤ ਹੈ, ਇਹ ਭਗਵੰਤ ਮਾਨ ਦੀ ਸਰਕਾਰ ਕਿਸ ਤਰ੍ਹਾਂ ਸੁੱਤੀ ਹੋਈ ਹੈ ਨਜ਼ਰ ਆ ਰਿਹਾ।
ਪਰ ਉਹ ਆਮ ਆਦਮੀ ਪਾਰਟੀ ਕਹਿ ਰਹੀ ਕਿ ਪਹਿਲੇ ਤੁਹਾਡੀਆਂ ਸਰਕਾਰਾਂ ਰਹੀਆਂ, ਤੁਸੀਂ ਕੋਈ ਕੰਮ ਨਹੀਂ ਕੀਤਾ, ਜਿਸ ਕਰਕੇ ਇਹ ਮੁਸ਼ਕਲ ਆ।
ਬਈ ਜਿੰਨੀ ਡਿਵੈਲਪਮੈਂਟ ਹੋਈ ਹੈ ਸਾਰੀ ਕਾਂਗਰਸ ਟਾਈਮ ਤੇ ਹੋਈ ਹੈ। ਉਹ ਇਹਨਾਂ ਦੇ ਕੋਲੋਂ ਤੇ ਇੱਕ ਇੱਟ ਨਹੀਂ ਲੱਗੀ ਔਰ ਇਹ ਬਦ ਨਾਲੋਂ ਬੱਤਰ ਹਾਲਤ ਜਿਹੜੀ ਹੈ, ਇਹਦੇ ਲਈ ਆਮ ਆਦਮੀ ਪਾਰਟੀ ਜ਼ਿੰਮੇਵਾਰ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਪ੍ਰੋਟੈਸਟ ਜਿਹੜਾ ਇੱਥੇ ਚੱਲ ਰਿਹਾ ਹੈ, ਤਾਂ
ਅਸੀਂ ਪੂਰਾ ਜ਼ੋਰ ਲਾਇਆ ਸੀ ਆਪਣੀ ਸਰਕਾਰ ਦੇ ਵਿੱਚ।
ਕੀ ਲੱਗਦਾ ਲੋਕ ਹੁਣ ਜਵਾਬ ਦੇਣਗੇ ਵੋਟਾਂ ਰਾਹੀਂ?
ਮਸਲਾ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਭਗਵੰਤ ਮਾਨ ਦੀ ਸਰਕਾਰ ਨੂੰ ਆਏ 2 ਸਾਲ ਹੋ ਗਏ ਆ।
ਸਾਡਾ ਇੱਕ ਹੀ ਬੇਨਤੀ ਵੋਟਰਾਂ ਨੂੰ, ਅੱਜ ਇੱਥੇ ਆਉਣ ਦਾ ਜਗਾ ਰਹੇ ਲੋਕਾਂ ਨੂੰ ਕਿ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਲੋਕੋ ਕਿਰਪਾ ਕਰਕੇ,
ਮੈਂ ਪੁੱਛਣਾ ਚਾਹੁੰਦਾ ਕਿ ਭਗਵੰਤ ਮਾਨ ਦੀ ਸਰਕਾਰ ਨੇ ਕੀ ਕੀਤਾ? ਭਾਜਪਾ ਨੇ ਕੀ ਕੀਤਾ? ਭਾਜਪਾ ਦੀ ਸਰਕਾਰ 10 ਸਾਲ ਸੀਗੀ।
ਕਿਰਪਾ ਕਰਕੇ ਇਹਨਾਂ ਨੂੰ ਕੋਈ ਸਵਾਲ ਪੁੱਛੋ, ਇਹਨਾਂ ਲੋਕਾਂ ਨੂੰ ਸਵਾਲ ਪੁੱਛੋ ਵੀ ਕੀ ਹੋ ਰਿਹਾ ਦੇਸ਼ ਸ਼ਹਿਰ ਦੇ ਵਿੱਚ, ਇਹਨਾਂ ਦੇ ਲੀਡਰ ਜੋ ਜਾ ਰਹੇ ਆ ਅੱਜ ਝੂਠੇ ਵਾਅਦੇ ਫੇਰ ਕਰ ਰਹੇ ਆ।
ਐਨਜੀਟੀ ਦੇ ਵਿੱਚ ਇਹ ਮਸਲਾ ਸਾਰਾ ਪੈਂਡਿੰਗ ਚੱਲਦਾ ਪਿਆ। ਇਹ ਫੈਸਲਾ ਪ੍ਰਾਈਮ ਮਿਨਿਸਟਰ ਆਫਿਸ ਨੇ ਲੈਣਾ ਸੀਗਾ। ਇਹ ਫੈਸਲਾ ਪੰਜਾਬ ਸਰਕਾਰ ਜਿਹੜੀ 2 ਸਾਲ ਤੋਂ ਬੈਠੀ ਆ, ਉਹਨੇ ਲੈਣਾ ਸੀਗਾ।
ਲੋਕ ਜਵਾਬ ਪੁੱਛਣਗੇ ਉਹਨਾਂ ਘੱਟੋ ਘੱਟ।
ਉਹਨਾਂ ਨੇ ਕੀ ਕੀਤਾ? ਜਦੋਂ ਸਾਡੀ ਵਾਰੀ ਸੀਗੀ, ਅਸੀਂ ਪ੍ਰੋਪਰ ਪ੍ਰਬੰਧ ਕਰਦੇ ਸੀ ਕਿ ਕਿਸੇ ਤਰ੍ਹਾਂ ਦਾ ਉੱਥੇ ਅੱਗ ਜਿਹੜੀ ਆ ਫੈਲੇ ਨਾ, ਪਰ ਤੁਸੀਂ ਵੇਖਿਆ
ਹੱਥਾਂ ਲੱਗੇ ਲੈ ਕੇ ਬਿਲਕੁਲ ਦੇਣਗੇ ਵੋਟਰ, ਅੱਜ ਵੋਟਰ ਕੋਲ ਜਾ ਰਹੇ ਉਹਨਾਂ ਜਵਾਬ ਦੇਣ।
ਵੇਖ ਸਕਦੇ ਹੋ ਤਸਵੀਰਾਂ ਰਾਹੀਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਕੀ ਸਮੱਸਿਆ ਗੰਦੇ ਪਾਣੀ ਦੀ?
ਬਹੁਤ ਵੱਡੀ ਸਮੱਸਿਆ। ਇਹ ਸਾਡੀ ਸਰਕਾਰ ਸੀ ਤੇ ਅਸੀਂ ਵਰਲਡ ਬੈਂਕ ਦਾ ਰਲ ਕੇ ਨਹਿਰੀ ਪਾਣੀ ਨੂੰ ਸ਼ਹਿਰ ਵਿੱਚ ਲਿਆਉਣ ਦਾ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ। ਇਹ ਪ੍ਰੋਜੈਕਟ ਇੰਨਾ ਸਲੋ ਚਲਾ ਰਹੇ ਨੇ, ਹਜੇ ਤੱਕ ਇਹਨਾਂ ਕੋਲ ਟੈਂਕੀਆਂ ਦਾ ਨਿਰਮਾਣ ਨਹੀਂ ਹੋਇਆ। ਜਦੋਂ ਸਾਡੀ ਸਰਕਾਰ ਸੀ, ਅਸੀਂ ਪ੍ਰੋਪਰ ਜ਼ਮੀਨ ਅਕਵਾਇਰ ਕਰਕੇ ਦਿੱਤੀ, ਅਸੀਂ ਪ੍ਰੋਪਰ ਜਿਹੜੇ ਤਰੀਕੇ ਦੇ ਨਾਲ ਵਿਉਂਤਬੰਦੀ ਬਣਾ ਕੇ ਪਲੈਨਿੰਗ ਸਾਰੀ ਅਸੀਂ ਕਰਤੀ, ਪਰ ਐਗਜ਼ੀਕਿਊਸ਼ਨ ਇਹ ਸਰਕਾਰ 2 ਸਾਲ 'ਚ ਬਿਲਕੁਲ ਜ਼ੀਰੋ ਰਹੀ ਹੈ।
ਅੱਛਾ, ਤੇ ਸਰ ਇਹ ਤੁਸੀਂ ਸਮਝੋ ਡੰਪ ਦੀ ਸਮੱਸਿਆ ਤੁਹਾਡੇ ਇਲਾਕੇ 'ਚ ਆ, ਉਹ ਕਹਿ ਰਹੇ ਆ ਕਿ ਇਹ ਜਿਹੜੀ ਹੈ ਸਾਰੀ ਕਾਂਗਰਸ ਦੀ ਦੇਣ ਹੈ, ਪੁਰਾਣਾ ਸਿਸਟਮ ਜਿਹੜਾ ਕਾਂਗਰਸ ਠੀਕ ਨਹੀਂ ਕਰਾ ਸਕੀ।
ਕਾਂਗਰਸ ਠੀਕ ਨਹੀਂ ਕਰਾ ਸਕੀ, ਇਹਨਾਂ ਕੋਲ ਵੀ 2 ਸਾਲ ਹੈਗੇ ਸੀਗੇ, ਇਹਨਾਂ ਨੇ ਕੀ ਕੀਤਾ? ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੋਲ ਸਾਰਾ ਕੇਸ ਪਿਆ ਜਿਹੜੀ ਡੰਪ ਸਾਈਟ ਇੱਕ ਵਾਰੀ ਪਹਿਲੇ ਐਲਾਨ ਹੋ ਗਈ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜਿਹੜਾ ਉਹ ਉਸ ਗੱਲ ਦੇ ਉੱਤੇ ਅੜਿਆ ਪਿਆ ਕਿ ਇਹ ਡੰਪ ਸਾਈਟ ਚੇਂਜ ਨਹੀਂ ਹੋ ਸਕਦੀ।
ਜੀ।
ਜਿੰਨੀ ਦੇਰ ਤੱਕ ਪ੍ਰਾਈਮ ਮਿਨਿਸਟਰ ਆਫਿਸ ਇਹਦੇ ਵਿੱਚ ਸਿੱਧਾ ਡਾਇਰੈਕਟ ਇੰਟਰਫੇਅਰ ਨਹੀਂ ਕਰੇਗਾ, ਜਿੰਨੀ ਦੇਰ ਤੱਕ ਸੀਐਮ ਆਫਿਸ ਆਪ ਅਪਰੋਚ ਨਹੀਂ ਕਰੇਗਾ ਪੀਐਮਓ ਨੂੰ, ਉਦੋਂ ਤੱਕ ਇਹਦਾ ਡੰਪ ਦਾ ਸਮੱਸਿਆ ਦਾ ਹੱਲ ਨਹੀਂ ਹੋ
ਭਗਵੰਤ ਮਾਨ ਕਹਿ ਰਹੇ ਨੇ ਜੀ ਕਿ ਆਪਾਂ 13-0 ਕਰ ਰਹੇ ਹਾਂ।
ਇਹ ਝਾੜੂ ਜਿਹੜਾ ਤੀਲਾ ਤੀਲਾ ਹੋ ਜਾਣਾ, ਇਹ ਪਤਾ ਹੀ ਨਹੀਂ ਕਿੰਨੇ ਕੁ ਜ਼ੀਰੋ ਇਹਦੇ ਅੱਗੇ ਲੱਗਣੇ ਆ ਤੇ ਕਿੰਨੇ ਕੁ ਇਹਦੇ ਪਿੱਛੇ ਲੱਗਣੇ ਆ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ। ਤੇ ਸਰ ਇਸ ਵੇਲੇ ਜਿਸ ਦੱਖਣੀ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਤੁਹਾਡੇ ਉੱਥੇ ਇੱਕ ਮੈਂ ਫੇਰ ਗੱਲ ਕਰ ਰਿਹਾ, Talbir Gill ਬਾਰ-ਬਾਰ ਕਹਿ ਰਹੇ ਨੇ ਕਿ ਤੁਸੀਂ ਘਰਾਂ ਚੋਂ ਨਹੀਂ ਨਿਕਲੇ।
ਯਾਰ ਇੱਕ ਮਿੰਟ, Talbir Gill ਕਦੀ ਕਾਉਂਸਲਰ ਬਣਿਆ? ਕਾਉਂਸਲਰ ਬਣਿਆ Talbir Gill ਕਦੀ?
ਉਹ ਆਪਣੀ ਪਾਰਟੀ ਦਾ ਨਹੀਂ ਬਣਿਆ।
ਕਦੀ Talbir Gill MLA ਬਣਿਆ? ਕਦੀ ਕਿਸੇ ਪਿੰਡ ਦਾ ਸਰਪੰਚ ਵੀ ਰਿਹਾ? Who's Talbir Gill? ਤੁਸੀਂ ਐਵੇਂ ਹਵਾ ਦੇਈ ਜਾਂਦੇ ਜੇ। ਕੌਣ ਆ?
ਕਾਰਪੋਰੇਸ਼ਨ ਬਿਜਲੀ ਦੇ
ਕਿਵੇਂ ਆ? ਉਹ ਬੰਦਾ ਜਿਹੜਾ ਆਪਣੀ ਪਾਰਟੀ ਨੂੰ ਉਸ ਵਕਤ ਛੱਡਦਾ ਜਦੋਂ ਪਾਰਟੀ ਗਿਰਾਵਟ 'ਚ ਆ, ਜਦੋਂ ਪਾਰਟੀ ਨਮੋਸ਼ੀ 'ਚ ਆ, ਜਦੋਂ ਪਾਰਟੀ ਦੇ ਵਿਧਾਨ ਸਭਾ 'ਚ ਐਮਐਲਏ ਗਿਣਤੀ ਦੇ 3 ਨੇ, ਸ਼ਾਇਦ 2 ਨੇ। ਦੋ। ਮੈਂ ਉਸ ਵਕਤ ਅਕਾਲੀ ਦਲ ਛੱਡਿਆ ਸੀਗਾ ਜਦੋਂ ਅਕਾਲੀ ਦਲ 'ਚ ਚੰਮਦੀਆਂ ਚੱਲਦੀਆਂ ਸੀ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ ਦੀਆਂ। ਉਸ ਵਕਤ ਬਿਕਰਮ ਮਜੀਠੀਆ ਨੂੰ ਚੈਲੰਜ ਕੀਤਾ ਸੀਗਾ ਜਦੋਂ ਉਹ ਪੂਰੇ ਪੰਜਾਬ ਨੂੰ ਇਦਾਂ ਇਦਾਂ ਨਚਾਉਂਦਾ ਸੀਗਾ। ਇਹੋ ਜਿਹੇ ਹਾਲਾਤਾਂ 'ਚ ਨਹੀਂ ਛੱਡਿਆ, ਚੈਲੰਜ ਕਰਕੇ ਛੱਡਿਆ ਸੀਗਾ। ਇਸ ਕਰਕੇ ਮੇਰਾ ਵੀ Talbir Gill ਦੇ ਨਾਲ
ਕਹਿੰਦੇ ਮੈਂ ਵੀ ਮਜੀਠੀਆ ਤੋਂ ਪਰੇਸ਼ਾਨ ਹਾਂ।
ਚਲੋ ਪਰੇਸ਼ਾਨ ਹੋਊਗਾ ਉਹ, ਮਜੀਠੀਆ ਤੋਂ ਉਦੋਂ ਪਰੇਸ਼ਾਨ ਆ ਜਦੋਂ ਮਜੀਠੀਆ ਆਪ ਚੂਈ ਮੂਈ ਹੋਈ ਪਈ ਆ। ਮੈਂ ਮਜੀਠੀਆ ਨਾਲ ਉਦੋਂ ਲੜਾਈ ਲੜੀ ਸੀ ਜਦੋਂ ਮਜੀਠੀਆ ਆਪਣੇ ਆਪ ਨੂੰ ਬੱਬਰ ਸ਼ੇਰ ਮੰਨਦਾ ਸੀਗਾ ਤੇ ਬੱਬਰ ਸ਼ੇਰ ਦੀਆਂ ਵੀ ਕੌਡੀਆਂ ਲਵਾਈਆਂ ਸੀ ਬੁਲਾਰੀਏ ਨੇ। ਇਸ ਕਰਕੇ don't ask.
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਖਾਸ ਕਰਕੇ ਇੱਕ ਵੱਡਾ ਸੁਨੇਹਾ ਜਿਹੜਾ ਦਿੱਤਾ ਜਾ ਰਿਹਾ ਹੈ। ਤਾਂ ਇਹ ਇਸ ਵੇਲੇ ਸਿਆਸਤ ਗਰਮਾਂਦੀ ਹੋਈ, ਤਾਂ ਸ਼ਹਿਰ ਦੀ ਗੰਦਗੀ ਨੂੰ ਲੈ ਕੇ ਜਿਹੜਾ ਇਸ ਵੇਲੇ ਅੱਜ ਇੱਕ ਵੱਡਾ ਪ੍ਰੋਟੈਸਟ ਕੀਤਾ ਗਿਆ ਹੈ ਤੇ ਕਿਹਾ ਗਿਆ ਹੈ ਕਿ ਆਉਣ ਵਾਲੇ ਸਮੇਂ 'ਚ ਹੋਰ ਵੱਡੇ ਪ੍ਰੋਟੈਸਟ ਕੀਤੇ ਜਾਣਗੇ। ਤਾਂ ਗੰਦਗੀ ਅਤੇ ਜਿਹੜਾ ਕੂੜੇ ਕਰਕਟ ਨੂੰ ਲੈ ਕੇ ਅੱਜ ਪੰਜਾਬ ਕਾਂਗਰਸ ਸੜਕਾਂ ਤੇ ਉਤਰਦੀ ਨਜ਼ਰ ਆ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.